ਮਤਲਬ ਕਿ 1 ਲੱਖ ਰੁਪਿਆ ਮੈਨ ਤੋਂ ਲੈ ਕੇ ਨਾ ਹਾਂਜੀ ਕੱਲ ਵੀ ਗੱਲਾਂ ਕਹਿੰਦਾ ਤੇਰੀ ਮਾਂ ਕਹਿੰਦਾ ਤੇਰੀ ਭੈਣ ਚਬੜ ਕੌਣ ਕਹਿੰਦਾ ਸੀ ਇਹ ਗਿਆਸਪੁਰਾ ਦੇਖ ਹੀ ਇਹ ਗੱਲਿਆ ਫੇਸ ਟੂ ਫੇਸ ਮੇਰੇ ਸੁਨੇਹਾ ਭੇਜਦਾ ਮੇਰੇ ਪਿੰਡ ਦਾ ਬੰਦਾ ਸੀ ਘੇਰਿਆ ਦਰਾਇਆ ਸੀ ਕਿ ਆਹ ਤੇਰੀ ਭੈਣ ਤੂੰ ਜਾ ਕੇ ਉੱਥੇ ਮਸ਼ੀਨਾ ਦੇ ਗਿਆਸਪੁਰਾ ਦੇ ਗੁੰਡੇ ਭੇਜਦਾ ਹਾਂ ਸਿੱਧਾ ਹੀ ਟੱਕਰ ਲਾ ਆਮ ਆਦਮੀ ਪਾਰਟੀ ਦੇ ਹਲਕਾ ਪਾਇਲ ਤੋਂ ਵਿਧਾਇਕ ਗਿਆਸਪੁਰਾ ਤੇ ਲਾਇਗੈ ਰਿਸ਼ਵਤ ਲੈਂਦੇ ਇਲਜ਼ਾਮਾਂ ਦਾ ਮਾਮਲਾ ਵਾਦਾ ਹਿਜਾਰ ਹੈ ਬੀਤੇ ਕੱਲ ਇੱਕ ਚਿੱਠੀ ਵਾਇਰਲ ਹੋਈ ਸੀ ਜਿਸ ਵਿੱਚ ਕਿ ਗਿਆਸਪੁਰਾ ਦਾ ਨਾਮ ਲੈ ਕੇ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਵੱਲੋਂ ਮਿੱਟੀ ਪੁੱਟਣ ਦੇ ਵਿੱਚ ਟਿੱਪਰ ਚਾਲਕਾਂ ਤੋਂ ਲੱਖਾਂ ਰੁਪਏ ਰਿਸ਼ਵਤ ਦੇ ਲਏ ਜਾਂਦੇ ਨੇ ਜਿਸ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਨੇ ਇੱਕ ਫੋਨ ਦੀ ਆਡੀਓ ਕਾਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਜਿਸ ਵਿੱਚ ਕੇ ਟਿੱਪਰ ਚਾਲਕ ਵਿਅਕਤੀ ਆਮ ਆਦਮੀ ਪਾਰਟੀ ਦੇ ਕਥਿਤ ਤੌਰ ਤੇ ਮੀਡੀਆ ਇਨਚਾਰਜ ਨਾਲ ਗੱਲ ਕਰਦਾ ਸੁਣਾਈ ਦੇ ਰਿਹਾ ਹੈ ਜਿਸ ਵਿੱਚ ਟਿੱਪਰ ਚਾਲਕ ਦੇ ਇਲਜ਼ਾਮ ਲਗਾਇਆ ਕਿ ਗਿਆਸਪੁਰਾ ਉਸ ਤੋਂ ਹੁਣ ਤੱਕ 25 ਲੱਖ ਰੁਪਏ ਦੀ ਰਿਸ਼ਵਤ ਲੈ ਚੁੱਕਿਆ ਹੈ ਅਤੇ ਜੇਕਰ ਉਹ ਰਿਸ਼ਵਤ ਨਹੀਂ ਦਿੰਦਾ ਤਾਂ ਵਿਧਾਇਕ ਵੱਲੋਂ ਉਸ ਦੇ ਟਿੱਪਰ ਜਾਂ ਫਿਰ ਹੋਰ ਮਸ਼ੀਨਾਂ ਨੂੰ ਥਾਣੇ 'ਚ ਬੰਦ ਕਰਵਾ ਦਿੱਤਾ ਜਾਂਦਾ ਹੈ ਅਤੇ ਸਿਰਫ ਇੰਨਾ ਹੀ ਨਹੀਂ ਉਸ ਨੂੰ ਮਾਰਨ ਕੁੱਟਣ ਦੀਆਂ ਅਤੇ ਨੁਕਸਾਨ ਦੀਆਂ ਧਮਕੀਆਂ ਦਿੱਤੀਆਂ ਦੀਆਂ ਨੇ ਜਿਸ ਤੋਂ ਬਾਅਦ ਟਿਪਰ ਚਾਲਕ ਆਡੀਓ ਕਾਲ ਵਿੱਚ ਕਾਫੀ ਗੁੱਸੇ 'ਚ ਨਜ਼ਰ ਆਇਆ ਉਸ ਵੱਲੋਂ ਵਿਧਾਇਕ ਗਿਆਸਪੁਰਾ ਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ ਤੁਸੀਂ ਵੀ ਸੁਣੋ ਇਹ ਪੂਰੀ ਆਡੀਓ ਕਾਲ ਰਿਕਾਰਡਿੰਗ ਹਲੋ ਹਲੋ ਹਾਂਜੀ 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 ਬਈ ਸਤਿ ਸ਼੍ਰੀ ਅਕਾਲ ਜੀ ਅੱਛਾ ਜੀ ਤੁਸੀਂ ਆਪਣੇ ਟਿਪੇ ਤੋਂ ਬੋਲ ਰਹੇ ਹੋ ਜੀ ਕਟਾਣਾ ਸਾਹਿਬ ਤੋਂ ਬੋਲ ਰਹੇ ਹੋ ਅੱਛਾ ਜੀ ਕਟਾਣਾ ਸਾਹਿਬ ਤੋਂ ਠੀਕ ਹੈ ਠੀਕ ਹੈ ਜੀ ਹਾਂਜੀ ਤੇ ਮੈਂ ਵੀ ਆਪਣੇ ਹਲਕਾ ਪੈਲ ਤੋਂ ਗੱਲ ਕਰ ਰਿਹਾ ਸੀ ਮਨਦੀਪ ਸਿੰਘ ਹਾਂਜੀ ਆਮਦਨੀ ਪਾਰਕ ਦਾ ਸੋਸ਼ਲ ਮੀਡੀਆ ਇੰਚਾਰਜ ਆ ਮੈਂ ਹਾਂਜੀ ਇੱਕ ਹਾਂ ਤੁਹਾਡੀ ਆ ਪੋਸਟ ਨਹੀਂ ਹੋਈ ਆ ਵਾਇਰਲ ਨਹੀਂ ਆਹਾ ਅਸਲੀਅਤ ਆ ਇਹ ਗੱਲ ਹੈ ਸੱਚੀ ਆ ਬਿਲਕੁਲ ਮੇਰਾ 100% ਸੱਚੀ ਆ ਜਿਹੜੇ ਮਰਜੀ ਗੁਰਦੁਆਰੇ ਚੜਵਾ ਕੇ ਕਹਿ ਲਈ ਸਾਰੇ ਬੰਦਿਆਵਾਂ ਨੇ ਜਿੰਨੇ ਸਨ ਸਾਰੇ ਹੀ ਕਹਿਣਗੇ ਓਕੇ ਠੀਕ ਆ ਜੀ ਉਹੀ ਅਸੀਂ ਹੈਰਾਨ ਰਹਿ ਗਏ ਚੀਜ਼ਾਂ ਦੇਖ ਕੇ ਦੇਖੋ ਹੀ ਚਲੋ ਅਸੀਂ ਆ ਮਤਲਬ ਕਿ ਲੱਖ ਰੁਪਿਆ ਮੈਨ ਤੋਂ ਲੈ ਕੇ ਨਾ ਹਾਂਜੀ ਕੱਲ ਵੀ ਗੱਲਾਂ ਕਹਦਾ ਤੇਰੀ ਮਾਂ ਮਖਾ ਤੇਰੀ ਭੈਣ ਕਹਿੰਦਾ ਸੀ ਚਬੜ ਕੌਣ ਕਹਿੰਦਾ ਸੀ ਇਹ ਗਿਆਸਪੁਰਾ ਅੱਛਾ ਤੁਹਾਨੂੰ ਇਹ ਫੋਨ ਤੇ ਕਹੀਆ ਗੱਲ ਜਾਂ ਫੇਸ ਟੂ ਫੇਸ ਮੈਨੂੰ ਸੁਨੇਹਾ ਭੇਜਦਾ ਮੇਰੇ ਪਿੰਡ ਦਾ ਬੰਦਾ ਸੀ ਘੇੜਿਆ ਡਰਾਇਆ ਸੀ ਕਿ ਆ ਤਰੀ ਭੈਣ ਉਹ ਜਾ ਕੇ ਉੱਥੇ ਮਸ਼ੀਨਾ ਦੇ ਗਿਆਸਪੁਰ ਦੇ ਗੁੰਡੇ ਭੇਜਦਾ ਸਿੱਧਾ ਹੀ ਟੱਕਰ ਲਾ ਬਿਲਕੁਲ ਜੀ ਬਿਲਕੁਲ ਹਾਂ ਨਹੀਂ ਦੇਖੋ ਅਸੀਂ ਨਾ ਚਲੋ ਹੈਗੇ ਆ ਆਮ ਆਦਮੀ ਪਾਰਟੀ ਜੀ ਚਲੋ ਵੋਟਾਂ ਆ ਜੀ ਲੱਗੇ ਗੁਰਦਾਸ ਕਟਾਲਾ ਸਾਹਿਬ ਦੀ ਬਿਲਕੁਲ ਨਹੀਂ ਚਲੋ ਅਸੀਂ ਸਮਝ ਨਹੀਂ ਪਾਈਆਂ ਨੇ ਲੋਕਾਂ ਨੇ ਵੋਟਾਂ ਅਸੀਂ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਪਾਈਆਂ ਨੇ ਹਾਂ ਅਸੀਂ ਵੀ ਪਾਈਆਂ ਵੋਟਾਂ ਨੂੰ ਤੇ ਮਤਲਬ ਆ ਜੋ ਕੋਈ ਹੋ ਰਿਹਾ ਚਲੋ ਇਹ ਨਾ ਉੱਪਰ ਹੁਣ ਬਦਨਾਮੀ ਤਾਂ ਦੇਖੋ ਹੀ ਸਰਕਾਰ ਦੀ ਹੋ ਰਹੀ ਆ ਜੇ ਬੁਜੀਗ ਮਾਰਦੇ ਚੁਢਾਲਾ ਵੀ ਬਕਸ਼ੀਸ਼ ਤੋਂ ਤੂੰ 25 ਲੱਖ ਰੁਪਇਆ ਨਹੀਂ ਲਿਆ अच्छा जी तो ना ना लाग तो ही नगद ਲੈ ਗਿਆ 25 ਲੱਖ ਇਹ ਆਪ ਲੈ ਗਿਆ ਮੈਂ ਵੱਡੀਆਂ ਵੱਡਣੇ ਖਾਏ ਨੇ 8 12 ਗੱਡੀਆਂ ਇੱਕ ਮਸੀਤ ਤਾਂ ਪਹਿਲਾਂ ਪਾਚਾ ਕਰਾਇਆ ਹਾਂਜੀ ਫਿਰ ਕੀਲੇ ਦੇ ਹਿਸਾਬ ਨਾਲ ਨੇ 1.5 ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲਏ ਹਾਂਜੀ ਉਦੋਂ ਬਾਅਦ ਫਿਰ ਮੇਰੀਆਂ 5 ਗੱਡੀਆਂ ਮਸ਼ੀਨ ਚ ਕਾ ਲਈ ਹਾਂਜੀ ਫਿਰ 6 ਲੱਖ ਰੁਪਈਆ ਲਿਆ ਅੱਛਾ ਜੀ ਤਾਂ ਮੇਰੀਆਂ ਗੱਡੀਆਂ ਛੁੱਟ ਗਈ ਮੈਂ ਛੱਡੂ ਹੁਣ ਮਰ ਤੋਂ ਤੋਂ ਹੀ ਫਿਰ ਆਪ ਲੈਨੇ ਪੈਸੇ ਕੋਈ ਖਾਤੇ ਖੁੱਤੇ ਜਪਾਏ ਪੈਸੇ ਇਹਦੇ ਬੇਰੇ ਨਿਕਾਇਲਾ ਡਰਾਈਵਰ ਤੇ ਸਾਡਾ ਪ੍ਰਧਾਨ ਮਰੀਕ ਨੱਤ ਅੱਛਾ ਜੀ ਮਰੀਕ ਨੱਤ ਪੈਸੇ ਲਿਜਾ ਕੇ ਦਿੰਦਾ ਇਹਨਾਂ ਨੂੰ ਜੀ ਓਕੇ ਓਕੇ ਮਰੀਕ ਨਾ ਤੇ ਨਹੀਂ ਨਾ ਸੈਟਿੰਗ ਆ ਉਹਦੀ ਮਤਲਬ ਹਾਂਜੀ ਹਾਂਜੀ ਅੱਛਾ ਅੱਛਾ ਵੀਰੇ ਇਹ ਸੌ ਖਾ ਲੈਣਾ ਤੇ ਸਾਡਾ ਗੱਲ ਵਰਦੇ ਓਏ ਗੁਰਦੁਆਰੇ ਸੌ ਖਾ ਲੈ ਵੀ ਪੈਸੇ ਨਹੀਂ ਲਾਏ ਉਹਨੇ ਹੀ ਸੌ ਦਾ ਤਿਕਣਾ ਦੇਖੋ ਜੀ ਸੌ ਦਾ ਨਾ ਜਿਵੇਂ ਕਹਿ ਦਈਏ ਵੀ ਇਹ ਖਾ ਵੀ ਲੈਣਗੇ ਮੈਂ ਤੁਹਾਨੂੰ ਰੋਟੀ ਦੀ ਗੱਲ ਦੱਸਦਾ ਖਾ ਵੀ ਲੈਣਗੇ ਆ ਇਹਦਾ ਤੁਸੀਂ ਨਾ ਹੋਰ ਕਰਿਓ ਜੀ ਠੀਕ ਆ ਜੇ ਤੁਸੀਂ ਸਹੀ ਹੋ ਦੀਗਾ ਤੁਸੀਂ ਐਫੀਡਵਟ ਬਣਾ ਕੇ ਦੇਣ ਲਈ ਤਿਆਰ ਰਹੋ ਬਸ ਅਸੀਂ ਤਾਂ ਵੀਰੇ ਤਿਆਰ ਆ ਅਸੀਂ ਤਾਂ ਅਕ ਮੁੱਖ ਮੰਤਰੀ ਨੂੰ ਬਿਬਰਾ ਦੇ ਅਸੀਂ ਚੱਲਿਆ ਦੇਣ ਬਸ ਤੁਸੀਂ ਐਫੀਡਵਟ ਨੋਟਰੀ ਟੈਸਟ ਕਰਾ ਕੇ ਲਿਖਾ ਲਓ ਜੀ ਸਾਰਾ ਕੋ ਕਰਾਈ ਬੱਤਾਂ ਵੀਰੇ ਸਾਡਾ 1.30 ਵਜੇ ਦਾ ਟਾਈਮ ਆ ਮੁੱਖ ਮੰਤਰੀ ਨੇ ਆਉਣ ਵਾਲਾ ਹਾਂ ਜੀ ਹਾਂ ਕਿਉਂਕਿ ਸਾਨੂੰ ਵੀ ਦੁੱਖ ਲੱਗਦਾ ਇਹ ਚੀਜ਼ਾਂ ਦਾ ਨਹੀਂ ਮਤਲਬ ਜਦੋਂ ਆਪਣੀ ਹੀ ਪਾਰਟੀ ਦਾ ਬੰਦਾ ਇਦਾਂ ਕਰਦਾ ਤਕਲੀਫ ਹੁੰਦੀ ਆ ਸਾਨੂੰ ਵੀ ਵੀਰੇ ਮੈਂ ਤੈਨੂੰ ਕਸਮ ਦਵਾ ਕੇ ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ ਨਹੀਂ ਚਲੋ ਉਹ ਕੋਈ ਨਹੀਂ ਸੋਨੇ ਦੇ ਪੈਸੇ ਦਿੱਤੇ ਨੇ ਬੰਦੇ ਨੂੰ ਘਰੋਂ ਛੁਣਾ ਬ੍ਰਿਜ ਕੇ ਮੈਨੂੰ ਸਾਨੂੰ ਪਤਾ ਹੀ ਕਰਦਾ ਸਾਡੇ ਪਿੰਡੋ ਗਰਾਂਡ ਕਹਿ ਉਹ ਹੀ ਖੋਦ ਸਾਨੂੰ ਰਾਣੀ ਦੇ ਰਿਹਾ ਇਹ ਇਹ ਏਪੀ ਜੱਲ੍ਹ ਕਰਤੀ ਜਿਹੜਾ ਏਪੀ ਜੱਲ੍ਹ ਹਾਂਜੀ ਚਾਰ ਗੁੰਡੇ ਹੋਰ ਨੇ ਰਾਤ ਰਾਤ ਨੂੰ ਸਿਵਲ ਵਰਦੀ ਚ ਪਹਿਨਾ ਆਉਂਦੇ ਨੇ ਇਹ ਤੇ ਫੇਰੇ ਮੰਗਾਉਂਦੇ ਨੇ ਪੁਲਿਸ ਅੱਛਾ ਜੀ ਚਲ ਜਲ ਨੂੰ ਤਾਂ ਅਸੀਂ ਉਰੇ ਪਰੇ ਹੋ ਜਨਾ ਅਸੀਂ ਹੁਣ ਇਹਨਾਂ ਨੂੰ ਚੈਲੰਜ ਕਰਤਾ ਵੀ ਜਿਹੜਾ ਸਾਡੀ ਗੱਡੀ ਸਿਵਲ ਵਰਦੀ ਆ ਸੀ ਫੜ ਦਿਆ ਸੀ ਉਹਦੇ ਲੱਤਾਂ ਦੇਣੀ ਨੇ ਬਿਲਕੁਲ ਹੀ ਹਾਂ ਓਕੇ ਨਹੀਂ ਇਹ ਜਿਵੇਂ ਭਾਈ ਆਪਣੇ 3 ਫੁੱਟ ਤੱਕ ਮਨਜ਼ੂਰੀ ਮਿਲਦੀ ਆ ਆਪਾਂ ਨੂੰ ਕੀ ਹਾਲ ਹੈ ਮਨਜ਼ੂਰੀ ਵਾਲੇ ਤੇ ਵੀ ਕਹਿੰਦਾ ਪੈਸੇ ਦੋ ਕਹਿੰਦਾ ਨਹੀਂ ਛੋਟੀ ਮਾਰ ਆਏ ਕਹਿੰਦਾ ਅੱਛਾ ਜੀ ਮਨਜ਼ੂਰੀ ਆਪਣੇ ਕੋਲ ਹੈਗੀ ਆ ਫਿਰ ਤਾਂ ਕੋਈ ਹੱਕੇ ਨਹੀਂ ਬੰਦਦਾ ਪੈਸੇ ਦਾ ਕੋਈ ਸਾਹਿਬ ਮਨਜ਼ੂਰੀ ਤੇ ਹੀ ਮੇਰੀਆਂ ਗੱਡੀਆਂ ਫੜਾਈਆਂ ਨੇ ਇਹਨੇ ਅੱਛਾ ਹਾਂ ਏ ਮੈਨਾਂ ਦਰਾਹੇ ਥਾਣੇ 'ਚ ਫੜੀਆਂ ਸੀ ਥੋਡੀਆਂ ਹਨਾ ਜੀ ਸ਼ਾਇਦ ਹਾਂ ਜੀ ਦਰਾਹੇ ਥਾਣੇ 'ਚ ਉਦੋਂ ਐਸਾ ਐਚਓ ਇੱਥੇ ਸ਼ਾਇਦ ਵਿਜੇ ਸੀਗਾ ਜੀ ਬੀਜੇਪੀ ਦੇ ਓਕੇ ਓਕੇ ਹੁਣ ਕਹਿੰਦਾ ਕਹਿੰਦਾ ਵਿਜੇ ਖਾ ਗਿਆ ਪੈਸੇ ਅੱਛਾ ਵਿਜੇ ਕਹਿੰਦਾ ਮੈਂ ਤੇ ਮੈਂ ਖਾ ਗਿਆ ਪੈਸੇ ਕਹਿੰਦਾ ਚੜ ਗੁਰਦੁਆਰੇ ਬੀਜੇ ਕਹਿੰਦਾ ਤੂੰ ਹਾਂ ਠੀਕ ਆ ਸਹੀ ਗੱਲ ਆ ਹਾਂ ਨਹੀਂ ਕੋਈ ਨਾ ਤੁਸੀਂ ਮੇਰਾ ਰੱਖੋ ਨੰਬਰ ਬਾਈ ਜੰਗਾ ਰੱਖੋ ਆਪਣੀ ਕੋਈ ਗੱਲ ਨਹੀਂ ਆਪਾਂ ਉੱਪਰ ਤੱਕ ਜੁੜੇ ਹੋਏ ਹਾਂ ਹਜੇ ਗੱਲ ਨਹੀਂ ਤੁਸੀਂ ਦੇਖਿਓ ਇਹਦਾ ਅਸਾ ਪਾਰਟ ਕਾਪੀ ਆ ਜੀ ਹਾਂ ਅਜੇ ਕਟੋ-ਕਟ 10000 ਬੰਦਾ ਅਸੀਂ ਤਾਂ ਮੋਟਰਸਾਈਕਲਾਂ ਤੇ ਗੱਡੀਆਂ ਤੇ ਆ ਜਿਹੜਾ ਆਪਣਾ ਹਲਕਾ ਪੈਂਦਾ ਨਾ ਸਾਡੇ ਨਾਲ ਤੋਂ ਸ਼ੁਰੂ ਆ ਫਤੇਗੜ ਹਲਕਾ ਹਾਂਜੀ ਇਹਦਾ ਸਾਰੇ ਹਲਕੇ 'ਚ ਅਸੀਂ ਇਹਦਾ ਜਲੂਸ ਕੱਢਣਾ ਪਿੰਡਾਂ 'ਚ ਬੋਲ-ਬੋਲ ਕੇ ਹੈਗੀਆਂ ਨੇ ਕਮੀਆਂ ਜੀ ਅਸੀਂ ਮੰਨਦੇ ਆ ਚੀਜ਼ ਕੋਈ ਸਾਤ ਨਹੀਂ ਹੈਗੀਆਂ ਨੇ ਕਮੀਆਂ ਉਹ ਇਸੇ ਗੱਲ ਤੇ ਅਸੀਂ ਕੰਮ ਦੇਣਾ ਖੜਾ ਸੁਣ ਲੈ ਮੇਰੀ ਗੱਲ ਹਾਂਜੀ ਹਾਂਜੀ ਅਸੀਂ ਹੁਣ ਇਸੇ ਕੰਮ ਤੇ ਆਹੜੇ ਦਾ ਅਸੀਂ ਜਲੂਸ ਹੀ ਕੱਢਣਾ ਫਤੇਗੜ ਹਲਕੇ 'ਚੋਂ ਇਹਦੀ ਅਸੀਂ ਵਾਸਤ ਕਰਾ ਦਾਂਗੇ ਹੁਣ ਉਹ ਇਹ ਤਾਂ ਕੋਈ ਗੱਲ ਨਹੀਂ ਤਾਂ ਹੋਊ ਜੀ ਹੋਊ ਮਾੜੀ ਤਾਂ ਕੋਈ ਸਾਡੀ ਗੱਲ ਨਾ ਕੋਈ ਅਸੀਂ ਦਰਵਾਜ਼ਿਆਂ ਤੱਕ ਜਾ ਜਾ ਹੰਬ ਗਏ ਉਹਨੇ ਵੀ ਸਾਡੀ ਇੱਕ ਗੱਲ ਨਹੀਂ ਸੁਣੀ ਅਸੀਂ ਘਟੋ ਘਟੇ ਹਜ਼ਾਰ ਲੈਟਰ ਦਿੱਤਾ ਅੱਛਾ ਜੀ ਹਾਂ ਜੀ ਇੱਕ ਵੀ ਗੱਲ ਨਹੀਂ ਸੁਣੀ ਉਹਨੇ ਸਾਡੀ ਨਹੀਂ ਇਹਦੇ ਬਾਰੇ ਦਿੱਤਾ ਸੀ ਤੁਸੀਂ ਏਦਾਂ ਵੀ ਪੈਸੇ ਲੈਨੇ ਸਾਤੋਂ ਇਹਨੇ ਬਿਦੇ ਪਾਛੇ ਦਿੱਤੇ ਉਹਨੂੰ ਕਹਾਂ ਸਾਨੂੰ ਰਿਐਲਟੀ ਲਾ ਲ ਸੁਣ ਲੈ ਗੱਲ ਹਾਂਜੀ ਇਹ ਤਾਂ ਰਿਐਲਟੀ ਨਾਲ ਬੀ ਉੱਤੇ ਪੈਂਦੇ ਨੇ ਨਾਲੇ ਅਸੀਂ ਚੋਰ ਬਣਦੇ ਆਂ ਰਾਤਾਂ ਨੂੰ ਰਾਤਾਂ ਨੂੰ ਬਿਲਕੁਲ ਸਾਤੋਂ 3 ਲੱਖ ਰੁਪਏ ਅਸੀਂ ਕਿੱਦ ਲਈ ਰਿਐਲਟੀਓ ਦੇਦਾਂਗੇ ਕਿੰਨੇ ਕੰਮ ਕਰਾਂਗੇ ਸਹੀ ਗੱਲ ਆ ਸਹੀ ਗੱਲ ਆ ਜੀ ਬਿਲਕੁਲ ਕੋਈ ਪਾਲਸੀ ਬਣਾਵੇ ਤਾਂ ਸਰਕਾਰ ਆ ਸਹੀ ਤਾਂ ਰਹਿ ਗਈ ਜੀ ਹੋਣਗੀਆਂ ਜੀ ਹੋਣਗੀਆਂ ਪਾਲਸੀਆਂ ਬਣਨਗੀਆਂ ਕੋਈ ਗੱਲ ਕਿਸੇ ਡੈਕਟਰ ਨਾਲ ਬਣ ਤੋ ਸਭ ਕੁਝ ਹੋਊਗਾ ਹਾਲ ਇਹ ਚੀਜ਼ਾਂ ਉਹ ਜੇ ਫੈਕਟਰੀ ਵਾਲੇ 2 ਰੁਪਏ 95 ਪੈਸੇ ਫੁੱਟ ਰਿਐਲਟੀ ਭਾਦੇ ਦੀ ਉਹ ਵੀ ਇਹਨਾਂ ਨੇ ਬੰਦ ਕਰਤੀ ਕਹਿੰਦੇ ਨਹੀਂ ਸਾਨੂੰ ਇਹ ਪੈਸ ਇਹ ਜਿਹੜੇ ਕੋਣੇ ਸਰਕਾਰ ਕਹਿੰਦੀ ਆ ਐ ਐਮਐਲਏ ਕਹਿੰਦੇ ਸਰਕਾਰ ਕਹਿੰਦੀ ਆ ਵੀ ਸਾਨੂੰ ਪੈਸੇ ਦੋ ਖਜ਼ਾਨੇ ਦੀ ਲੋੜ ਨਹੀਂ ਰੈਲਟਿਵ ਤੁਸੀਂ ਇਹਨਾਂ ਨੂੰ ਨਾ ਦੋ ਮੈਕਮੇਨ ਨੂੰ ਤੁਸੀਂ ਸਾਨੂੰ ਪੈਸੇ ਦੇ ਕੇ ਕੰਮ ਕਰੋ ਹਾਂ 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 ਜੀ ਹਾਂ ਜੀ ਓਕੇ ਓਕੇ ਆਓ ਮੈਂ ਤਾਂ ਅੱਜ ਨਾ ਇੱਥੇ ਸੀਗਾ ਪੈੜੀ ਇੱਥੇ ਚਲੋ ਮੈਂ ਪਰਿਵਾਰ ਖਾਣੇ ਆਇਆ ਸੀ ਉਹ ਚੱਲਦੀ ਸੀ ਗੱਲ ਹਾਂ ਮਤਲਬ ਸਾਰੀ ਆ ਵਾਇਰਲ ਹੋਈ ਆ ਖਾਸੀ ਚੋੜੀ ਆ ਤਾਂ ਬਈ ਵਾਇਰਲ ਹੋ ਗਈ ਸਾਰੇ ਕਦੇ ਚੱਲ ਗਈ ਹੁਣ ਹਾਂ ਜੀ ਹਾਂ ਹਾਂ ਚਲੋ ਕੋਈ ਨਾ ਕੋਈ ਨਾ ਤੁਸੀਂ ਰਹੋ ਬੇਫਿਕਰ ਮਿਲੋ ਤੁਸੀਂ ਮੁੱਖ ਮੰਤਰੀ ਜੀ ਕੋਲ ਵੀ ਕੋਈ ਦਰਵਾਜ਼ਾ ਨਹੀਂ ਛੱਡਿਆ ਯਾਨੀ ਨਹੀਂ ਨਹੀਂ ਮਿਲੋ ਤੁਸੀਂ ਮੁੱਖ ਮੰਤਰੀ ਕੋਲ ਮੈਂ ਪਿੰਡ ਦਾ ਸਰਪੰਚ ਆ 10ਵਾਂ ਸਾਲ ਸਾਡੇ ਕੋਲ ਸਰਪੰਚ ਹੀ ਆ ਹੁਣ ਮੰਨ ਲਓ ਠੀਕ ਆ ਚਲੋ ਕੈਨਸਲ ਹੋ ਗਈ ਠੀਕ ਆ ਜੀ ਪਿੰਡ ਨੇ ਮੈਨੂੰ ਸ਼ਾਂਤੀ ਨਾ ਬਣਾਇਆ ਪਹਿਲਾਂ ਫਿਰ ਅਸੀਂ ਵੋਟਾਂ 'ਚ ਜਿੱਤ ਕੇ ਬਣੇ ਠੀਕ ਆ ਠੀਕ ਆ ਜੀ ਇਹ ਹੁਣ ਦੋ ਬੰਦਿਆਂ ਦੀ ਗੱਲ ਸੁਣ ਕੇ ਇਹ ਇਹ ਸਾਨੂੰ ਠੋਕਣ ਲੱਗਿਆ ਹੋਇਆ ਨਹੀਂ ਨਹੀਂ ਐ ਥੋੜੀ ਹੁੰਦਾ ਜੀ ਜੋ ਸਹੀ ਆ ਉਹ ਤਾਂ ਸਹੀ ਹੋ ਰਹੂਗਾ ਹੁੰਦਾ ਗੱਲ ਉਹ ਜਿਹੜੇ ਦੋ ਬੰਦੇ ਨੇ ਇਹ ਸਾਡੇ ਪਿੰਡ 'ਚ ਉਹ ਰੇਤਾ ਸਰ ਅਸੀਂ ਤਾਂ ਕਹਿੰਦੇ ਰੇਤੇ ਨੂੰ ਵੀ ਨੀ ਵਿਰੇ ਜਾਂਦੇ ਥੋੜੇ ਮੈਨੂੰ ਇੱਕ ਤਾਂ ਉਹ ਮੁੰਡਾ ਆਪਣੇ ਕਟਾਣੇ ਤੋਂ ਜਵਿੰਦਰ ਕਿਨੋਂ ਉਹ ਹੀ ਉਹ ਹੀ ਅੱਛਾ ਜਵਿੰਦਰ ਦੇਖੋ ਲੱਗਦਾ ਮਾਉਂ ਜੀ ਆਹੋ 22 ਸੁਣ ਲਾ ਗੱਲ ਕੱਲ੍ਹ ਹੈ ਰੌਂਪੜ ਆਇਆ ਹਾਂ ਰੌਂਪੜ ਆ ਮੇਰੀ ਭੂਆ ਅੱਛਾ ਜੀ ਮੇਰੇ ਬਾਪੂ ਜੀ ਦੇ ਮਾਮੇ ਦੀ ਕੁੜੀ ਆ ਠੀਕ ਆ ਜੀ ਉਹਨਾਂ ਨੇ ਇਹਨੂੰ ਪਿੰਡ ਚ ਬਿਆਸਪੁਰੇ ਨੂੰ ਘਮਾਇਆ ਲੱਡੂਆਂ ਦਾ ਤੋਲੇ ਆ ਹਾਂ ਉਹਨਾਂ ਨੂੰ ਫਿਰ ਇਹ ਜਦ ਕੋਈ ਗੱਲਬਾਤ ਹੋਈ ਉਹਨਾਂ ਤੇ ਪਰਚਾ ਕਰਤਾ ਅੱਛਾ ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ ਹਾਂ ਕੱਲ ਉਹਨੇ ਕੰਡੀਆਂ ਗਿਆਸਪੁਰੇ ਨੂੰ ਗਾਲਾਂ ਅੱਛਾ ਉੱਥੇ ਜਾ ਗਾਲਾਂ ਕੱਢੀਆਂ ਨਿੱਕਾ ਕਹਿੰਦਾ ਵੀ ਜਮਨਿੰਦਰ ਨੇ ਭੇਜਿਆ ਮਸ਼ੀਨ ਤੇ ਬਕਸ਼ੀਸ਼ ਦੀ ਤੇ ਭੇਜਿਆ ਤੇ ਭਲਿੱਖ ਨਾ ਸੋਢੀ ਤੇ ਆ ਗਏ ਅੱਛਾ ਮੈਂ ਮੇਰੇ ਨਾਂ ਤੇ ਮਸ਼ੀਨ ਮੈਂ ਉਹਨੂੰ ਲੈ ਕੇ ਦਿੱਤੀ ਹੋਈ ਆ ਅੱਛਾ ਠੀਕ ਆ ਦੀਗਾ ਉਥੇ ਅਸੀਂ ਉਹਨੇ ਜਮਨਿੰਦਰ ਨੂੰ ਫੋਨ ਲਾ ਲਿਆ ਜਮਨਿੰਦਰ ਤੂੰ ਇੱਕੜ ਕਰਦਾ ਕਹਿੰਦਾ ਨਹੀਂ ਕਹਿੰਦਾ ਨਿੱਕੇ ਨੇ ਮੈਨੂੰ ਕਿਹਾ ਉਹ ਕਹਿੰਦਾ ਲੈਂ ਤੇ ਲੈ ਉਹਨੂੰ ਫੋਨ ਤੇ ਲੈਨ ਤੇ ਆਇਆ ਨਹੀਂ ਫਿਰ ਉਹਦੇ ਕੋਲ ਚਲੇ ਗਿਆ ਅੱਛਾ ਮੁਰਦੇ ਸਾਡੀ ਜੀਨਤ ਹੋਟਲ ਦੇ ਵਿੱਚ ਮੀਟਿੰਗ ਦੀ ਉੱਥੇ ਇਕੱਠੇ ਹੋਣ ਦੀ ਜਾਨ ਨੂੰ ਜਮਨਿੰਦਰ ਆ ਗਿਆ ਇਹਦੇ ਨਾਲ ਛੋਟੀ ਜਿਹੀ ਬੱਚੀ ਸੀ ਇਹਦੀ ਅੱਛਾ ਜੀ ਕਹਿੰਦਾ ਅਸੀਂ ਇਹਦੀ ਉੱਥੇ ਹੀ ਕਟਾਈ ਕਰਨ ਲੱਗੇ ਫਿਰ ਅਸੀਂ ਬੱਚੀ ਕਰਕੇ ਅਸੀਂ ਤਾਂ ਤੂੰ ਘਰ ਨੂੰ ਜਾ ਉਹ ਨਹੀਂ ਚਲੋ ਇਹ ਜਾ ਕੋ ਕਾਹਨੂੰ ਕਰਨਾ ਨਹੀਂ ਸਿਆਣਾ ਪਰ ਉਹ ਵੀ ਹਾਂ ਕੋਈ ਗੱਲ ਨਹੀਂ ਪਰ ਬਾਈ ਯਾਰ ਇਹਨੇ ਤਾਂ ਹੱਥ ਬਹੁਤ ਚੱਕੀ ਹੋਈ ਮੈਨੂੰ ਪਤਾ ਜੀ ਸਾਰਾ ਕੋ ਧਿਆਨ ਚਾ ਮਾਰਤੀ ਐ ਜੀ ਗੱਲ ਨਹੀਂ ਹੈਗੀ ਹਾਂ ਜੀ ਹਾਂ ਕੋਈ ਨਾ ਤੁਸੀਂ ਨੰਬਰ ਮੇਰਾ ਰੱਖੋ ਸੇਵ ਕਰਕੇ ਹਨਾ ਜੀ ਕੋਈ ਗੱਲ ਨਹੀਂ ਠੀਕ ਆ ਜੀ ਕੀ ਨਾਮ ਦਾ ਬਈ ਮੰਨਦੀਪ ਹੋਰੇ ਨੋਂ ਪੱਠਾ ਵਾਲਾ ਮੇਰਾ ਪਿੰਡ ਮੈਂ ਇੱਥੇ ਕਟਾਣੀਓ ਗਿਆ ਹਾਂ ਤੁਹਾਡੇ ਕਟਾਣੀ ਸੌੜੇ ਮਰੇ ਜੀ ਓਕੇ ਓਕੇ ਹਾਂ ਜੀ ਹਾਂ ਠੀਕ ਆ ਤਾਤਾ ਸੀਏ ਕੇ ਬੀਤੇ ਕੱਲ ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਟਿੱਪਰ ਚਾਲਕਾ ਵੱਲੋਂ ਜਾਰੀ ਕੀਤਾ ਗਿਆ ਸੀ ਜਿਸ ਵਿੱਚ ਲਿਖਿਆ ਗਿਆ ਸੀ ਕਿ ਵਿਧਾਇਕ ਗਿਆਸਪੁਰਾ ਇੱਕ ਕਿੱਲੇ ਦੀ ਮਿੱਟੀ ਚੁੱਕਣ ਦੇ ਬਦਲੇ ਉਹਨਾਂ ਤੋਂ ਪ੍ਰਤੀ ਕਿੱਲਾ ਕ੍ਰੀਬ ਸਵਾ ਲੱਖ ਰੁਪਏ ਰਿਸ਼ਵਤ ਲੈਂਦਾ ਹੈ ਜਦ ਕਿ ਚੋਣਾ ਲਈ ਵੀ ਉਹਨਾਂ ਕੋਲੋਂ 5-5 ਲੱਖ ਰੁਪਏ ਦੀ ਰਿਸ਼ਵਤ ਲਈ ਜਾ ਰਹੀ ਹੈ ਜਿਸ ਤੋਂ ਬਾਅਦ ਹੁਣੇ ਆਡੀਓ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ ਜਿਸ ਨੇ ਮਾਮਲੇ 'ਚ ਹੋਰ ਵੀ ਵੱਡੇ ਖੁਲਾਸੇ ਕੀਤੇ ਨੇ ਫਿਲਹਾਲ ਇਸ ਪੂਰੇ ਮਾਮਲੇ ਤੇ ਐਮਐਲਏ ਗਿਆਸਪੁਰਾ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ